ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ।
ਇੱਧਰ ਆ ਜਾ।
ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਈਸੇਵਾਲ, ਸ਼ਾਹਕੋਟ ਤਹਿਸੀਲ ਤੇ ਜ਼ਿਲ੍ਹਾ ਜਲੰਧਰ, ਖਿੰਡਾ ਜਰਸੀ ਫਾਰਮ ਹੈ ਜਿੱਥੇ ਅੱਜ ਦੀ ਇਹ ਵੀਡੀਓ ਬਣਾ ਰਹੇ ਆ। ਇਹ ਬਾਈ ਜੀ ਉਹਨਾਂ ਦਾ ਵਪਾਰ ਦਾ ਕੰਮ ਹੈ। ਨਸਲ ਜਰਸੀ ਉੱਤੇ ਇਹਨਾਂ ਨੇ ਬਹੁਤ ਚਿਰ ਦਾ ਜਿਹੜਾ ਉਹ ਵਪਾਰ ਵੀ ਕੀਤਾ, ਨਾਲ ਬਰੀਡਿੰਗ ਵੀ ਕੀਤੀ। ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਦੋਸਤੋ, ਇਹਦੇ 'ਚ ਬਹੁਤ ਸਾਰੀਆਂ ਗਾਵਾਂ ਵਹਿੜਾਂ ਤੁਹਾਨੂੰ ਵਿਕਰੀ ਵਾਲੀਆਂ ਦਿਖਾਊਂਗਾ। ਇਹ ਇੱਕ ਕੰਬੋ ਪੈਕ ਜਿਹਾ ਹੀ ਹੁੰਦਾ, ਮਤਲਬ ਜੇ ਕੋਈ ਵੀਰ ਵੱਛੀ ਖਰੀਦਣੀ ਚਾਹੁੰਦਾ ਤਾਂ ਵੀ ਵੀਡੀਓ ਨੂੰ ਦੇਖ ਲਿਓ, ਜੇ ਕੋਈ ਵੀਰ ਗਾਂ ਖਰੀਦਣੀ ਚਾਹੁੰਦਾ ਤਾਂ ਵੀ ਵੀਡੀਓ ਨੂੰ ਐਂਡ ਤੱਕ ਦੇਖਿਓ, ਤੇ ਜੇ ਕਿਸੇ ਭਰਾ ਨੇ ਅਸਰ ਗੱਭਣ ਵਹਿੜ ਖਰੀਦਣੀ ਹੈ ਤਾਂ ਵੀ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਕਿਉਂਕਿ ਹਰੇਕ ਤਰ੍ਹਾਂ ਦੇ ਪਸ਼ੂ ਇੱਥੇ ਵਿਕਰੀ ਵਾਲੇ ਮੌਜੂਦ ਰਹਿੰਦੇ ਆ ਤੇ ਹਰ ਟਾਈਮ ਇੱਥੇ ਪਸ਼ੂ ਅਵੇਲੇਬਲ ਹੁੰਦੇ ਆ। ਅੱਜ ਫੇਰ ਵੀਡੀਓ ਦੇ ਵਿੱਚ ਕਈ ਨਗ ਤੁਹਾਨੂੰ ਦਿਖਾਉਣੇ ਆ, ਵੀਡੀਓ ਨੂੰ ਤੁਸੀਂ ਲਾਸਟ ਤੱਕ ਜ਼ਰੂਰ ਦੇਖਦੇ ਰਹੋ। ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦਣਾ ਹੈ, ਤਸੱਲੀ ਤੁਸੀਂ ਆ ਕੇ ਕਰਨੀ ਹੈ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੂਗਾ। ਸ਼ੁਰੂਆਤ ਕਰਦੇ ਹਾਂ, ਹੀਫਰ ਗੱਭਣ ਹੈ ਬਹੁਤ ਸੋਹਣੀਆਂ ਇਹਨਾਂ ਤੋਂ, ਉਦੋਂ ਬਾਅਦ ਚ ਛੋਟੇ ਬੱਚੇ ਤੇ ਨਾਲ ਦੁੱਧ ਵਾਲੀਆਂ ਗਾਵਾਂ ਤੁਹਾਨੂੰ ਦਿਖਾ ਦਿਆਂਗੇ। ਮਿਲਦੇ ਹਾਂ ਬਾਈ ਨੂੰ। ਰੁਪਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਅੱਜ ਸੁਖਣਾ ਹਰੇਕ ਤਰ੍ਹਾਂ ਦਾ ਮੇਲ ਹੀ ਹੈ ਆਪਣੇ ਕੋਲ,
ਵੀਰੇ ਹਰੇਕ ਦਾ, ਛੋਟੇ ਬੱਚੇ ਤੋਂ ਲੈ ਕੇ ਗੱਭਣ ਤੋਂ ਲੈ ਕੇ ਤੇ ਸੂਈਆਂ ਵੀ ਹੈਗੀਆਂ ਆਪਣੇ ਕੋਲ।
ਹਰ ਟਾਈਮ ਹੀ ਹੁੰਦੇ ਆ ਬਾਈ ਪਸ਼ੂ ਇੱਥੇ।
ਵੀਰੇ ਰੋਜ਼ ਆਪਣਾ ਡੇਲੀ ਹੁੰਦੀਆਂ ਆਪਣੇ ਕੋਲ 15-20 ਨਗ ਤਾਂ ਹੁੰਦੇ ਹੀ ਆ।
ਠੀਕ ਹੈ, ਸ਼ੁਰੂਆਤ ਕਰੀਏ ਬਾਈ, ਆਪਾਂ ਵਹਿੜਾਂ ਦਿਖਾ ਦਿੰਨੇ ਆ ਪਹਿਲਾਂ। ਪਹਿਲੇ ਨੰਬਰ ਤੇ ਇਹੀ ਵਹਿੜ ਦਿਖਾਵਾਂਗੇ ਆਪਾਂ। ਕੀ ਡਿਟੇਲ ਹੈ ਇਹਦੀ ਬਾਈ?
ਇਹ ਵੀਰੇ ਦੋ ਦੰਦ ਆ ਜਗਦੀਪ ਵੀਰ, ਤੇ ਦਿਨ ਹਜੇ 10 ਕੱਢਦੀ ਆ ਜੀ ਇਹ।
ਦੋ ਦੰਦ, 10 ਦਿਨ ਹਜੇ ਲੈ ਜੂਗੀ।
ਹਾਂ, 10 ਦਿਨ ਲੈ ਜਾਊਗੀ।
ਠੀਕ ਹੈ।
ਲੇਵੇ ਦੀ ਬਹੁਤ ਸਾਫ ਸੁਥਰੀ ਆ ਤੇ ਸੋਹਣਾ ਦੁੱਧ 18-20 ਲੀਟਰ ਆਰਾਮ ਨਾਲ ਪਾ ਜਾਊਗੀ ਇਹ।
ਠੀਕ ਹੈ, ਡਿਮਾਂਡ ਇਹਦੀ ਕੀ ਰਹਿਣੀ ਹੈ?
ਹਾਂਜੀ, ਡਿਮਾਂਡ ਵੀਰੇ ਫੋਨ ਤੇ ਕਰਾਂਗੇ ਆਪਾਂ ਜਦੋਂ ਸਾਰਿਆਂ ਦੀ ਨਾ, ਕਿਉਂ ਇਦਾਂ ਨਾ ਥੋੜੀਆਂ ਕੱਚੀਆਂ ਨੇ, ਕਈ ਵਾਰ ਤਿਆਰੀ ਤੇ ਪਸ਼ੂ ਵੇਚਣਾ ਪੈ ਜਾਂਦਾ।
ਓਕੇ, ਸੋ ਦੋਸਤੋ ਰੇਟ ਇਹਨਾਂ ਦਾ ਫੋਨ ਤੇ, ਕਿਉਂਕਿ ਸਹੀ ਹੈ। ਸੋ ਬਾਕੀ ਇਹਨਾਂ ਕੋਲ ਵੀ
ਤੇ ਬਰੀਡ ਪੱਖੋਂ ਤੁਸੀਂ ਦੇਖੋ ਵੱਛੀ ਕਿੰਨੀ ਨਿੱਗਰ ਆ, ਉਦਾਂ ਵੀ ਸਾਰਾ ਕੁਝ ਸਹੀ ਆ।
ਸਹੀ ਹੈ। ਸੋ ਇਹ ਪਹਿਲੇ ਨੰਬਰ ਤੇ ਵੱਛੀ, ਇਸ ਤੋਂ ਅੱਗੇ ਇੱਕ ਹੋਰ ਵੱਛੀ ਤੁਹਾਨੂੰ ਦਿਖਾਉਣੀ।
ਇਹ ਖੀਰੀ ਆ ਜੀ।
ਅੱਛਾ, ਦੰਦੋਂ ਖੀਰੀ ਹੈ।
ਹਾਂਜੀ, ਇਹਦੇ ਹੈਗੇ ਆ 22 ਕੁ ਦਿਨ ਬਾਕੀ ਆ, 20-22 ਦਿਨ।
ਤੋਰੀ ਬਾਈ। ਸੋ 20-22 ਦਿਨ ਦੋਸਤੋ ਬਾਕੀ ਹੈ। ਬੜਾ ਸੋਹਣਾ ਹਵਾਨਾ।
ਕੱਦ ਕਾਠ ਵੀ ਦੇਖੀ ਦੇਖੋ ਪੂਰਾ ਵਾ, 5.25 ਫੁੱਟ ਦੇ ਕਰੀਬ ਹੈ।
ਚੰਗੀ ਸੋਹਣੀ ਵਹਿੜ ਹੈ, ਬਹੁਤ ਸੋਹਣੀ, ਕਿਉਂਕਿ ਅਜੇ ਖੀਰੀ ਹੈ ਦੰਦੋਂ।
ਮੂੰਹ ਦਿਖਾਓ, ਮੂੰਹ
ਦੇਖੋ ਬਰੀਡ ਕੁਆਲਿਟੀ ਇਹਦੀ, ਜਰਸੀ ਤੇ ਕੰਮ ਕਰਨਾ, ਨਰੋਈ ਵਜਨ ਵਾਲੀ ਜਰਸੀ ਹੈ। ਹਜੇ ਹਵਾਨਾ ਬਣਾਉਣਾ ਸ਼ੁਰੂ ਕੀਤਾ, 22 ਦਿਨ ਬਾਕੀ ਹੈ। ਦੇਖੋ ਕਿੱਡੀ ਜ਼ਬਰਦਸਤ ਤਿਆਰ ਹੁੰਦੀ ਹੈ।
ਤਿਆਰੀ ਜਗਦੀਪ ਵੀਰੇ ਜਦੋਂ ਹੋਣੀ ਨਾ ਇਹਦੀ, ਉਸ ਦਿਨ ਵੈਰ ਰੰਗ ਰੂਪ ਹੋਰ ਹੀ ਹੋਊਗਾ ਇਹਦਾ।
ਸਹੀ ਹੈ। ਇਹ ਤੋਂ ਅੱਗੇ ਬਾਈ ਇਹ ਵੈੜ ਦਿਖਾ ਦਈਏ ਆਪਾਂ।
ਇਹ ਜੀ ਆਪਣੀ ਚਾਰ ਦੰਦ ਆ ਜੀ।
ਠੀਕ ਹੈ, ਟਾਈਮ ਕਿੰਨਾ ਬਾਕੀ?
ਹਾਂਜੀ, ਤੇ ਇਹਦਾ ਹਫਤਾ ਕੁ ਬਾਕੀ ਆ ਜੀ।
ਇੱਕ ਹਫਤਾ ਲਊਗੀ।
ਹਾਂਜੀ ਹਾਂਜੀ।
ਠੀਕ ਹੈ। ਸੋ ਦੋਸਤੋ ਚਾਰ ਦੰਦ, ਇੱਕ ਹਫਤਾ ਬਾਕੀ, ਬੜੀ ਚੰਗੀ ਬਰੀਡ ਕੁਆਲਿਟੀ ਇਹਦੀ ਵੀ। ਇਹ ਤੁਹਾਨੂੰ 3 ਨੰਬਰ ਤੇ ਦਿਖਾ ਰਹੇ ਹਾਂ। ਰੇਟ ਤੁਸੀਂ ਫੋਨ ਤੇ ਕਨਫਰਮ ਕਰ ਲਓਗੇ ਜਿਹੜਾ ਵੀ ਨਗ ਤੁਸੀਂ ਖਰੀਦਣਾ ਹੈ। ਚਾਰ ਦੰਦ ਵੱਛੀ ਨੂੰ ਦੁਬਾਰਾ ਫੇਰ ਦੇਖ ਲਓ। ਹਵਾਨੇ ਦੀ ਕੁਆਲਿਟੀ ਇਹਦੀ ਵੀ ਬਾਕਮਾਲ ਹੀ ਹੈ, ਬੜੀ।
ਥਣ ਲੇਵਾ ਸਾਰਾ ਹੱਥੀਂ ਚਵਾਈ ਵਾਲਾ ਜਗਦੀਪ ਵੀਰੇ, ਸਾਰੀਆਂ ਵਹਿੜਾਂ ਨੂੰ ਇਦਾਂ ਹੀ ਲੱਗੇ ਹੋਏ ਆ।
ਬਾਈ ਇਹ ਤੋਂ ਅੱਗੇ ਜਿਹੜੀ ਵੈੜ ਉਹ ਖੁੱਲ ਕੇ ਆਪਾਂ ਚੌਥੇ ਨੰਬਰ ਤੇ ਜਿਹੜੀ ਦਿਖਾਉਣੀ।
ਲੈ ਬਾਹਰ ਨੂੰ।
ਸੋ ਦੋਸਤੋ, ਇਹ ਚੌਥੇ ਨੰਬਰ ਤੇ ਦਿਖਾਵਾਂਗੇ। ਹਵਾਨਾ ਇਹਦਾ ਐਵੇਂ ਹੀ ਦੇਖ ਲਓ, ਬਾਕੀ ਇਹ ਇੰਨੇ ਕੁ ਥਾਂ 'ਚ ਖੁੱਲੀਆਂ ਫਿਰਦੀਆਂ। ਕੀ ਡਿਟੇਲ ਹੈ ਇਹਦੀ ਬਾਈ?
ਇਹ ਵੀ ਆਪਣੀ ਕੱਢਦੀ ਆ ਜੀ 10-12 ਦਿਨ।
ਠੀਕ ਹੈ।
ਹਾਂਜੀ।
ਇਹ ਦੰਦੋਂ ਕਿਵੇਂ ਹੋਊਗੀ?
ਇਹ ਵੀ ਚਾਰ ਦੰਦ ਹੋਈ ਆ ਜੀ।
ਠੀਕ ਹੈ।
ਹਾਂਜੀ।
ਛੱਡ ਦੇ ਬਾਈ। 10 ਤੋਂ 12 ਦਿਨ ਲਓ।
ਤੇ ਬਰੀਡ ਵਿੱਚ weight ਜਿਹੜਾ ਪੂਰਾ ਆਪਣੀਆਂ ਵੱਡੀਆਂ ਵਹਿੜਾਂ ਨਾਲ ਦਾ weight ਆ ਪੂਰਾ।
ਸੋ ਇਹ ਚਾਰ ਦੰਦ ਦੋਸਤੋ, ਦੋ ਚਾਰ ਦੰਦ ਹੈ, ਇੱਕ ਖੀਰੀ ਤੇ ਇੱਕ ਦੋ ਦੰਦ। ਸੋ ਇਹ ਚਾਰ ਵੈੜਾਂ ਤੁਹਾਨੂੰ ਦਿਖਾਤੀਆਂ। ਜਿਹੜੀ ਇੱਧਰ ਵੱਛੀ ਫਿਰਦੀ ਬਾਈ ਇੱਕ?
ਇਹ ਆਪਣੀ ਜੀ ਹੈਗੀ ਆ ਜੀ ਅਜੇ 8ਵੇਂ ਮਹੀਨੇ ਚੱਲਦੀ ਆ ਜੀ।
ਠੀਕ ਹੈ।
ਤੇ ਕੱਦ ਕਾਠ ਇਹਦਾ ਵੀ ਕਰਮ ਵਾਲੀ ਦਾ ਬਹੁਤ ਆ। ਤੇ 9ਵਾਂ ਮਹੀਨਾ ਇਹ ਲੱਗਣਾ ਇਹਨੂੰ ਹਫਤੇ ਤੱਕ।
ਠੀਕ ਹੈ। ਸੋ ਇੱਕ ਹਫ਼ਤੇ ਨੂੰ 9ਵਾਂ ਮਹੀਨਾ ਲੱਗੂਗਾ। ਸੂਆ ਪਹਿਲਾ ਸੂਆ ਬਾਈ ਇਹ?
ਹਾਂਜੀ, ਪਲੂਣੀ ਆ ਜੀ, ਚਾਰ ਦੰਦ ਦੀ ਹੋਈ ਹੋਈ ਆ ਜੀ ਇਹ ਵੀ।
ਠੀਕ ਹੈ, ਓਕੇ। ਸੋ ਪਹਿਲਾ ਸੂਆ ਇਹਨੇ ਸੂਣਾ ਦੋਸਤੋ, ਤੇ ਹਜੇ 9ਵਾਂ ਮਹੀਨਾ ਇਹਨੂੰ ਲੱਗਣਾ, 8ਵੇਂ ਮਹੀਨੇ ਚੱਲੀ ਜਾਂਦੀ ਹੈ, ਮਹੀਨਾ ਇੱਕ ਬਾਕੀ ਹੈ। ਠੰਡ 'ਚ ਹੀ ਸੂਣਾ ਦੋਸਤੋ, ਕਿਉਂਕਿ ਹੁਣ ਅੰਦਾਜ਼ਾ ਹੈ ਵੀ ਇੱਕ ਹਫ਼ਤੇ ਤੱਕ ਜਿਹੜਾ ਮੌਸਮ ਬਦਲਣਾ ਸ਼ੁਰੂ ਹੋ ਜਾਣਾ, ਠੰਡ ਵਾਲਾ ਮਾਹੌਲ ਰਾਤ ਦੇ ਟਾਈਮ ਤੇ ਪੂਰਾ ਬਣ ਜਾਣਾ।
ਤਕਰੀਬਨ
ਸੋ ਇਹ ਵੀ ਵੈੜ ਫੋਰ ਸੇਲ ਹੈ ਗੱਭਣ ਵੱਛੀਆਂ ਦੇ ਵਿੱਚ।
ਲੇਵਾ ਵਹਿੜ ਨੇ ਇਹਨੇ ਵੀ ਬਹੁਤ ਵਧੀਆ ਪਾਊਗੀ ਬਾਕਮਾਲ।
ਸਹੀ ਹੈ। ਲੇਵਾ ਦੋਸਤੋ ਇਹਨੇ ਵੀ ਚੰਗਾ ਭਰਨਾ, ਹੁਣ ਵੀ ਸੋਹਣਾ ਰੁੱਖ ਹੈ। ਸੋ ਇਹ ਦੋਸਤੋ ਪੰਜ ਨਗ ਤੁਹਾਨੂੰ ਦਿਖਾਤੇ ਹੈ ਗੱਭਣ ਵਹਿੜਾਂ ਜਿਹੜੀਆਂ ਪਹਿਲੇ ਸੂਏ ਵਾਸਤੇ ਹੈ। ਇਹ ਤੋਂ ਬਿਨਾ ਕੁਛ ਛੋਟੇ ਬੱਚੇ ਤੇ ਫਿਰ ਆਪਾਂ ਗਾਵਾਂ ਬਾਰੇ ਗੱਲ ਕਰਾਂਗੇ। ਰੁਪਿੰਦਰ ਬਾਈ, ਬੱਚਿਆਂ ਦੇ ਵਿੱਚ HF ਬੱਚਾ ਪਹਿਲੇ ਨੰਬਰ ਤੇ ਹੈ।
ਹਾਂਜੀ।
ਦੰਦੋਂ ਕਿਵੇਂ ਹੈ?
ਇਹ ਖੀਰਾ ਜੀ।
ਠੀਕ ਹੈ, ਤੋਰ ਦਈਏ ਥੋੜਾ।
ਹਾਂਜੀ, ਥੋੜਾ ਤੋਰ।
ਗੱਭਣ ਤਾਂ ਨਹੀਂ ਹੋਈ ਅਜੇ?
ਨਹੀਂ ਵੀਰ ਜੀ, ਹੀਟ ਤੇ ਆਈ ਹੋਈ ਅੱਜ ਦੀ ਇਹ।
AI ਕਰਾਵਾਂਗੇ ਇਹਦੀ ਕਿ ਨਹੀਂ?
ਇਹ ਨਹੀਂ ਵੀਰੇ, ਜਿੱਦਾਂ ਆਪਾਂ ਦੱਸ ਦਾਂਗੇ ਭੈਣ ਭਰਾ, ਜਿੱਦਾਂ ਕੋਈ ਆਪਦੀ ਮਰਜ਼ੀ ਦਾ ਨੁਕਾ ਸੀਮਨ ਕਰਾ ਲੂਗਾ।
ਸਹੀ ਹੈ, ਤੋਰ ਦੇ ਬਾਈ। ਸੋ ਦੋਸਤੋ, ਹਜੇ AI ਨਹੀਂ ਹੋਈ।
ਇਹ 40 ਇੱਕ ਆਪਣੇ 16 ਦੀ ਆ ਜੀ, ਡੈਨਮਾਰਕ ਦੇ ਦੀ।
40 116, ਠੀਕ ਹੈ। 40 116 ਦੀ ਚੰਗੇ ਢਾਂਚੇ ਦੀ ਵੱਛੀ ਹੈ, ਉੱਤੋਂ ਖੁੱਲੀ ਡੁੱਲੀ ਹੈ। ਲਿਆ ਬਾਈ ਵਾਪਸ। ਸੋ ਇਹ ਖੀਰੀ HF ਵੱਛੀ ਅੱਜ ਹੀਟ 'ਚ ਹੈ, ਪਰ AI ਬਾਈ ਕਹਿੰਦਾ ਕਰਾਉਂਦੇ ਨਹੀਂ, ਜਿਹਨੇ ਖਰੀਦਣੀ ਹੈ ਉਹ ਆਪਦੀ ਮਨਪਸੰਦ ਜਿਹੜਾ ਉਹ ਬਰੀਡ ਇਹਦੇ ਤੋਂ ਤਿਆਰ ਕਰੇ, ਉਦਾਂ ਦੇ ਬੁੱਲ ਨੂੰ ਖਲੇ।
ਬਾਕੀ ਆਪਣੇ ਕੋਲ ਜੇ ਅੱਜ ਦਾ ਕੱਲ ਦਾ ਦਿਨ ਰਹਿ ਵੀ ਗਈ ਤਾਂ ਆਪਾਂ ਇਹੀ ਕਰਾ ਵੀ ਸਕਦੇ ਹਾਂ। ਸੀਮਨ ਵਧੀਆ ਲਵਾਵਾਂਗੇ ਉਹਨੂੰ, ਮਾੜਾ ਸੈਕਸਲ ਸੀਮਨ ਲਾਵਾਂਗੇ, ਉਹ ਮਾੜਾ ਨਹੀਂ ਲਾਵਾਂਗੇ।
ਠੀਕ ਹੈ, ਓਕੇ।
ਹਾਂਜੀ।
ਇਹ ਤੋਂ ਅੱਗੇ ਬਾਈ ਜਿਹੜੀ ਵੱਛੀ ਹੈ ਜਰਸੀ, ਦੰਦੋਂ ਕਿਵੇਂ ਬਾਈ ਇਹ?
ਇਹ 4 ਮਹੀਨੇ ਦੀ ਗੱਭਣ ਆ ਜੀ। ਇਹ ਖੀਰੀ ਆ ਜੀ।
ਦੰਦੋਂ ਖੀਰੀ, 4 ਮਹੀਨੇ ਦੀ ਗੱਭਣ।
ਹਾਂਜੀ।
ਤੋਰੀ ਬਾਈ। ਸੋ ਦੋਸਤੋ, ਖੀਰੀ 4 ਮਹੀਨਿਆਂ ਦੀ ਗੱਭਣ।
ਵੱਛੀ ਬਹੁਤ ਵਧੀਆ ਕੁਆਲਿਟੀ ਆ ਵੀਰੇ ਇਹਦੀ ਵੀ। ਹਾਂਜੀ, ਬਰੀਡ ਤੇ ਕੰਮ ਕਰਨ ਵਾਲੀ ਆ ਵੱਛੀ ਵਧੀਆ ਵੀ।
5 ਮਹੀਨੇ ਬਾਕੀ ਹੈ, ਪੂਰੀ ਸਮਝੂਗੀ ਜੇ ਕੋਈ ਵੀਰ ਚੰਗੀ ਸੇਵਾ ਵਾਲਾ ਲੈ ਗਿਆ ਤਾਂ।
ਉਮਰ ਵੀ ਜਗਜੀਤ ਵੀਰੇ ਬਹੁਤ ਛੋਟੀ ਆ ਇਹਦੀ।
ਹਵਾਨਾ ਕਰਮ ਵਾਲੀ ਬਣਾਉਂਦੀ ਹੁੰਦੀ, ਕਿਉਂਕਿ 4 ਮਹੀਨੇ ਦੀ ਗੱਭਣ ਹੋ ਗਈ ਤੇ ਜਰਸੀਆਂ ਤਾਂ ਚੰਗਾ ਸਮਝਣ ਤਾਂ ਵੈਸੇ ਹੀ ਹਵਾਨਾ ਬਣਾ ਲੈਂਦੀਆਂ ਮਸਤੇਵੇਂ ਦਾ ਵੀ, ਤੇ ਇਹਦਾ ਗੱਭਣ ਚੱਕ ਪਾਸ ਹੈ। ਬੰਨ ਲਾ ਬਾਈ।
ਇਹਦੀ ਵੀਰੇ ਅਡਰ ਦੀ ਦੇਖਿਓ ਕੁਆਲਿਟੀ ਇਹਦੀ, ਬੈਠ ਜਦੋਂ ਤਿਆਰੀ ਹੋਊਗੀ ਨਾ ਇਹਦੀ। ਦੇਖੋ।
ਬਹੁਤ ਸੋਹਣਾ ਹਵਾਨਾ ਬਣਾਊਗੀ ਬਿਲਕੁਲ। ਇਹ ਤੋਂ ਅੱਗੇ ਬਾਈ ਜਿਹੜੇ ਬੱਚੇ?
ਇਹ ਬੱਚਾ ਹੈਗਾ ਜੀ ਆਪਣਾ 10 ਕੁ ਮਹੀਨੇ ਦਾ ਕਰੀਬ ਦਾ।
ਠੀਕ ਹੈ, 10 ਮਹੀਨੇ ਦੀ ਉਮਰ ਹੈ।
ਹਾਂਜੀ।
ਤੋਰ ਦੇ ਬਾਈ ਇਹਨੂੰ ਵੀ ਥੋੜਾ। ਸੋ ਦੋਸਤੋ, 10 ਕੁ ਮਹੀਨੇ ਉਮਰ ਹੈ, ਨਰੋਈ ਵੱਛੀ ਆ। 12ਵੇਂ ਮਹੀਨੇ 'ਚ ਜਾਂ ਪਹਿਲੇ 'ਚ AI ਕਰਾ ਲਿਓ।
ਬਸ ਆਪਣੇ ਸਮਾਂ ਜਦੋਂ ਵਧੀਆ ਆਉਣਾ ਨਾ ਆਪਣੇ AI ਦਾ, ਉਦੋਂ ਤੱਕ ਤਿਆਰ ਆ ਵਾ।
ਸਹੀ ਹੈ।
ਇਸ ਤੋਂ ਅੱਗੇ ਬਾਈ ਜਿਹੜਾ ਬੱਚਾ?
ਇਹ ਵੀ ਇੱਥੇ ਕੁ ਉਮਰ 8 8 ਮਹੀਨੇ ਦਾ ਜੀ।
ਠੀਕ ਹੈ।
ਹਾਂਜੀ।
ਸੋ 8 ਮਹੀਨੇ।
ਬੱਚਾ ਵੀ ਬਹੁਤ ਨਿੱਗਰ ਆ, ਥੋੜੀ ਸਾਂਭ ਸੰਭਾਲ ਹੋਣ ਵਾਲੀ ਆ। ਹੱਡ ਪੈਰ ਬਹੁਤ ਚੰਗਾ ਲੱਗਾ ਇਹਨੂੰ।
ਬਾਈ ਤੂੰ ਅਗਲੀ ਵੱਛੀ ਦੀ ਵੀ ਡਿਟੇਲ ਦੱਸ।
ਇਹ ਬੱਚਾ ਆਪਣਾ ਹੈਗਾ ਜੀ 4 ਕੁ ਮਹੀਨੇ ਦਾ ਜੀ।
ਠੀਕ ਹੈ।
ਹਾਂਜੀ।
ਸੋ ਦੋਸਤੋ, 4 ਮਹੀਨਿਆਂ ਦਾ ਇਹ ਬੱਚਾ ਤੇ ਨਾਲ ਇਹ ਕੁਛ ਹੋਰ ਵੱਛੀਆਂ ਆ ਕੇ ਤੁਸੀਂ ਦੇਖੋ, ਤੁਹਾਨੂੰ ਕੋਲ ਆਇਆ ਇਹਨਾਂ ਦੀ ਸਮਝ ਆਊ, ਕਿਉਂਕਿ ਬਰੀਡ ਜਰਸੀ ਵੈਸੇ ਨਰੋਈਆਂ ਗਾਵਾਂ ਬੰਨ੍ਹਨੀਆਂ। ਇਹ ਤੋਂ ਅੱਗੇ ਦੁੱਧ ਵਾਲੀਆਂ ਵਹਿੜਾਂ ਦਿਖਾਉਣੇ ਆ। ਪਹਿਲੇ ਨੰਬਰ ਤੇ ਬੜੀ ਸੋਹਣੀ ਵਹਿੜ ਬਾਈ ਦੀ ਬੱਧੀ ਵੀ ਹੈ। ਬਾਈ ਕੀ ਡਿਟੇਲ ਹੈ ਇਹਦੀ, ਕਿੰਨਵਾਂ?
ਇਹ ਜਗਦੀਪ ਵੀਰੇ ਦੂਜਾ ਸੂਆ ਜੀ। ਪਹਿਲੇ ਸੂਏ ਦਾ ਰਿਕਾਰਡ ਜਿੱਦਾਂ ਮੰਨ ਆਪਾਂ ਨੂੰ ਮਾਲਕਾਂ ਨੇ ਦੱਸਿਆ 25 ਕੁ ਲੀਟਰ ਦਾ ਇਹਦਾ।
ਠੀਕ ਹੈ।
ਇਸ ਟਾਈਮ 22 ਲੀਟਰ ਰਿਕਾਰਡ ਆਪਣਾ ਬਿਲਕੁਲ ਰੈਡੀ ਆ। ਬੰਦਾ ਆਪਣੇ ਕੋਲ ਦੋ ਟਾਈਮ ਚਵਾਈ ਕਰ ਰਿਹਾ, ਭਾਵੇਂ ਤਿੰਨ ਟਾਈਮ ਚਵਾਈ ਕਰ ਲਵੇ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਸੂਈ ਨੂੰ ਅੱਜ 13 12ਵਾਂ ਕੁ ਦਿਨ ਹੋ ਗਿਆ, 12ਵਾਂ 13ਵਾਂ।
ਬੱਚਾ ਕੀ ਇਹਦੇ ਨਾਲ ਬਾਈ?
ਬੱਚਾ ਮਗਰ ਜੀ, ਉਹ ਲਾ ਪਰਲੇ ਬੰਨੇ ਵਾਲਾ ਜਿਹੜਾ ਜੀ।
ਜਿਹੜਾ ਬਾਹਰ ਬੱਧੇ ਉਹਨਾਂ ਚੋਂ ਪਰਲੇ ਪਾਸੇ ਵਾਲਾ।
ਹਾਂਜੀ ਹਾਂਜੀ।
ਓਕੇ, ਠੀਕ ਹੈ, ਖੋਲੀ ਬਾਈ ਇਹਨੂੰ। ਦੂਜਾ ਸੂਆ, 22 ਕਿਲੋ ਦੁੱਧ ਹਾਜ਼ਰ ਹੈ। ਦੋ ਟਾਈਮ ਬਾਈ ਕਹਿੰਦਾ ਇੱਥੇ ਰਹਿ ਕੇ ਚੋ ਲਿਓ ਜੇ, ਉਦੋਂ ਅੱਗੇ ਤੁਹਾਡੀ ਸੇਵਾ ਹੈ, ਇੱਥੇ ਦੁੱਧ ਹਾਜ਼ਰ ਮਿਲ ਜੂਗਾ। ਸਟਰਕਚਰ ਜਿੰਨਾ ਕਹਿ ਦਿਓ ਉਨਾ ਹੀ ਜ਼ਿਆਦਾ ਚੰਗਾ ਹੈ। ਪੁੜਿਆਂ ਦੀ ਸ਼ੇਪ ਉੱਤੋਂ ਦੇਖੋ ਤੁਸੀਂ, ਢਾਂਚਾ ਦੇਖੋ ਇਹਦਾ, ਹਵਾਨਾ ਦੋਸਤੋ ਬੜਾ ਚੰਗਾ ਇਹਦਾ, ਫਿਟਿੰਗ ਵਾਲਾ ਹੈ। ਲਿਆ ਬਾਈ, 22 ਕਿਲੋ ਦੁੱਧ 12ਵੇਂ 13ਵੇਂ ਦਿਨ ਇਹਦੇ ਥੱਲੇ ਹਾਜ਼ਰ ਹੈ। ਦੁੱਧ ਇਹਨੇ ਸੋਹਣਾ ਦੇਣਾ ਹੈ, ਨਸਲ ਇਹ ਤੋਂ ਤੁਸੀਂ ਤਿਆਰ ਕਰ ਸਕਦੇ ਹੋ। ਸਟਰਕਚਰ ਦਾ ਹਮੇਸ਼ਾ ਮੁੱਲ ਹੁੰਦਾ ਤੇ ਇਹਦਾ ਢਾਂਚਾ ਉਨਾ ਹੀ ਚੰਗਾ ਹੈ। ਉੱਤੋਂ ਬਣਾਵਟ ਦੇਖਿਆ ਕਰੋ ਦੋਸਤੋ ਪੁੜਿਆਂ ਦੀ, ਉੱਥੋਂ ਤੁਹਾਨੂੰ ਸਮਝ ਆਊਗੀ ਇਹਨਾਂ ਦੇ ਹੱਡਾਂ ਦੀ। ਬੜੀ ਸੁਨੱਖੀ ਇਹ ਗਾਂ ਪਹਿਲੇ ਨੰਬਰ ਤੇ ਤੁਹਾਨੂੰ ਦੁੱਧ ਵਾਲੀ ਦਿਖਾ ਰਹੇ ਹਾਂ। ਇੱਕ ਸਿੰਗਾਂ ਵਾਲੀ ਵਹਿੜ ਤੁਹਾਨੂੰ ਦਿਖਾ ਦਈਏ।
ਇਹ ਝੁੱਗੀ ਆ ਜੀ।
ਹਾਂਜੀ,
ਇਹਨੂੰ ਸੂਈ ਨੂੰ ਅੱਜ ਮੈਲੇ ਤੇ ਆਈ ਗਈ ਆ, ਸ਼ੁਰੂਆਤ ਹੋ ਗਈ ਹੈ ਮੈਲੇ ਦੀ।
ਠੀਕ ਹੈ,
ਮਗਰ ਵੱਛੀ ਐਡਾ ਜਗਦੀਪ ਵੀਰੇ ਬਹੁਤ ਚੰਗੀ ਆ, ਵੱਛੀ ਦਾ ਕੈਮਰਾ ਜ਼ਰੂਰ ਮਾਰ ਦਿਓ ਨਾਲ।
ਬਿਲਕੁਲ ਦਿਸ ਗਈ ਬਾਈ।
ਹਾਂਜੀ।
ਕਿੰਨੇ ਦਿਨਾਂ ਦੀ ਸੂਈ ਹੈ ਇਹ?
ਇਹਨੂੰ 10 11 ਦਿਨ ਹੋ ਗਏ ਹੋਣੇ ਜੀ।
ਦੁੱਧ ਹੁਣ ਕਿੰਨਾ ਹੋਊਗਾ?
ਦੁੱਧ ਇਹਦੇ 12 ਕੁ ਲੀਟਰ ਤੋਲਮਾ ਜੀ ਇਸ ਟਾਈਮ ਥੱਲੇ ਇਹਦੇ।
12 ਲੀਟਰ।
ਹਾਂਜੀ।
ਠੀਕ ਹੈ ਦੋਸਤੋ, ਇਹਦੇ ਦੁੱਧ ਨੂੰ ਕਵਰ ਕਰਦੀ ਹੈ ਆਹ ਵੱਛੀ, ਕਿਉਂਕਿ ਕੱਲੀ ਵੱਛੀ ਵੀ ਖਰੀਦਣ ਲੱਗੋ ਤਾਂ ਇਦਾਂ ਦੀ ਵੱਛੀ ਤੁਸੀਂ ਆਪ ਸਿਆਣੇ ਹੋ, ਐਡਾ ਸੋਹਣਾ ਢਾਂਚਾ, ਐਡਾ ਸੋਹਣਾ ਮੂੰਹ ਮੱਥਾ ਘੱਟ ਹੀ ਮਿਲੂਗਾ। ਤੋਰ ਦੇ ਬਾਈ। ਸੋ ਇਹਦੇ ਸਿੰਗ ਹੈਗੇ ਆ, ਪਰ ਉਹ ਚੋ ਕੇ ਤੁਸੀਂ ਦੇਖ ਲਿਓ, ਸੀਲ ਸ਼ਰੀਫ ਹੀ ਨਿਕਲੂਗੀ।
ਸੀਲ ਬਹੁਤ ਸ਼ਰੀਫ ਆ ਜੀ, ਜਿੱਥੇ ਪੈਰ ਧਰ ਲਿਆ ਉੱਥੇ ਰਹਿੰਦਾ ਜੀ ਇਹਦਾ।
ਠੀਕ ਹੈ।
ਹਾਂਜੀ। ਬਾਕੀ ਅੰਗ ਅੰਗ ਵੀ ਚੰਗਾ ਲੱਗਾ ਵੈੜ ਨੂੰ ਪੂਰਾ।
ਸੋ ਇਹਦਾ ਦੁੱਧ ਚੋ ਲਿਓ। ਅਗਲੇ ਸੂਏ 'ਚ ਬੱਚੇ ਵੈਸੇ ਤਾਂ ਇਹ ਟੌਪ ਤੇ ਹੀ ਪਾਉਂਦੀ ਰਹੂਗੀ, ਕਿਉਂਕਿ ਜੇ ਹੁਣ ਦੀ ਵੱਛੀ ਨੂੰ ਦੇਖਦੇ ਹਾਂ ਤਾਂ ਕਮਾਲ ਦੀ ਵੱਛੀ ਇਹਨੇ ਦਿੱਤੀ ਹੈ। ਇਹਦੇ ਤੋਂ ਬਰੀਡਿੰਗ ਕਰ ਸਕਦੇ ਹੋ ਤੁਸੀਂ। ਥਣ ਇਹਦੇ ਚੰਗੇ ਆ, ਹਵਾਨਾ ਇਹਦਾ ਸੋਹਣਾ, ਦੁੱਧ 12 ਕਿਲੋ ਹੈ, ਉਹ ਤੁਸੀਂ ਹੁਣ ਚੋ ਕੇ ਦੇਖ ਸਕਦੇ ਹੋ। ਮੈਲੇ ਤੋਂ ਚੱਲ ਪਈ ਹੈ, ਕੋਈ ਕਿਲੋ ਹੋਰ ਵੱਧ ਸਕਦੀ ਹੈ ਜੇ ਚੰਗੀ ਸੰਭਾਲ ਕਰਦੇ ਹੋ। ਬਾਕੀ ਤੁਸੀਂ ਆਪਦੀ ਸਮਝ ਨਾਲ ਦੇਖ ਲਿਓ ਕਿੰਨਾ ਦੁੱਧ ਚੋ ਲਓਗੇ। ਇੱਕ ਹੋਰ ਗਾਂ ਇਹ ਤੋਂ ਅੱਗੇ ਦਿਖਾਉਣੇ ਆ ਬਈ। ਇਹ ਸੂਈ ਵੀ ਹੈ?
ਨਹੀਂ ਜੀ, ਸੂਣ ਵਾਲੀ ਆ ਜੀ, ਇਹ 10 ਕੁ ਦਿਨ ਕੱਢਦੀ ਆ।
ਗੱਭਣ। ਠੀਕ ਹੈ, ਤੋਰ ਦਿਓ ਬਈ।
ਹਾਂਜੀ।
ਦੂਜਾ ਸੂਆ ਸੂਏ ਵੀ?
ਦੂਜਾ ਜਾਂ ਤੀਜਾ ਹੋਊਗਾ ਜੀ।
ਠੀਕ, ਓਕੇ।
ਹਾਂਜੀ।
ਸੋ ਦੋਸਤੋ, ਦੂਜਾ ਜਾਂ ਤੀਜਾ ਸੂਆ, ਹਜੇ 10 ਦਿਨ ਲੈ ਜੂਗੀ ਸੂਣ।
ਵੈਸੇ ਵੈੜ ਤਾਂ ਭਾਵੇਂ ਦੂਜੇ ਕਹਿ ਲਓ, ਜਿੱਦਾਂ ਮਰਜ਼ੀ, ਜਾਨ ਚ ਆ ਪੂਰੀ, ਸਾਫ ਸੁਥਰੀ ਆ।
ਠੀਕ ਹੈ, ਓਕੇ।
ਸੋ ਹਜੇ ਇਹ ਕੱਚੀ ਹੈ ਦੋਸਤੋ 10 ਦਿਨਾਂ ਦੀ। ਬਸ ਮੋੜ ਲਾ ਬਾਈ। 3 ਨੰਬਰ ਤੇ ਦਿਖਾ ਰਹੇ ਹਾਂ ਦੋਸਤੋ ਦੁੱਧ ਵਾਲੀਆਂ ਗਾਵਾਂ ਦੇ ਵਿੱਚੋਂ। 4 ਨੰਬਰ ਤੇ ਜਿਹੜੀ ਬਾਈ?
ਇਹ ਵੀ 10 ਕੁ ਦਿਨ ਕੱਢਦੀ ਹੈ ਜੀ, ਦੂਜਾ ਸੂਆ ਜੀ ਇਹਦਾ।
ਠੀਕ ਹੈ।
ਹਾਂਜੀ।
ਤੋਰ ਦਈਏ ਇਹਨੂੰ। ਸੋ ਦੋਸਤੋ ਹਜੇ 10 ਦਿਨ ਲਊਗੀ, ਸੂਆ ਦੂਜਾ ਹੈ।
ਥਣ ਲੇਵੇ ਦੀ ਬਹੁਤ ਸਾਫ ਸੁਥਰੀ ਹੈ ਜੀ।
ਠੀਕ ਹੈ।
ਬਰੀਡ ਦੇਖੋ ਤੁਸੀਂ, ਬਰੀਡ ਇਹਦੀ ਵੀ ਵੱਖਰੀ ਹੈ ਜੀ।
ਸੋ ਹਜੇ 10 ਦਿਨ ਲੈਂਦੀ ਹੈ ਇਹ ਵੀ ਸੂਣ ਦੇ ਵਿੱਚ। ਘੁਮਾ ਲਾ ਵੀਰੇ ਵਾਪਸ ਇੱਥੋਂ। ਇੱਕ ਲਾਸਟ ਉੱਤੇ ਹੋਰ ਗਾਂ ਤੁਹਾਨੂੰ ਦਿਖਾ ਦਿੰਦੇ ਹਾਂ ਜਿਹੜੀ ਇਸ ਸਾਈਡ ਦੇ ਉੱਤੇ, ਜਿਹੜੀ ਇਹ ਲਾਸਟ ਉੱਤੇ ਹੈ ਬਾਈ, ਇਹਦੀ ਕੀ ਡਿਟੇਲ ਹੈ?
ਚਲੋ ਭੂਆ ਜੀ ਤੈਨੂੰ। ਇਹ ਵੀ ਤੀਜਾ ਕੁ ਸੂਆ ਹੋਣਾ ਜਗਜੀਤ ਵੀਰੇ।
ਠੀਕ ਹੈ।
ਤੇ ਦੁੱਧ ਚੰਗਾ ਦੱਸਿਆ ਜਿੰਨਾ ਕੋ ਆਪਾਂ ਲਈ ਆ, ਕਹਿੰਦਾ ਅਸੀਂ 16 17 ਲੀਟਰ ਚੋਂਦੇ ਰਹੇ ਦੁੱਧ ਇਹਦਾ।
ਠੀਕ ਹੈ।
ਹਾਂਜੀ।
ਦਿਨ ਕਿੰਨੇ ਕੁ ਲਊਗੇ?
ਦਿਨ ਇਹਨੇ ਵੀ 10 12 ਲਈ ਜਾਣੇ ਜੀ।
ਠੀਕ ਹੈ। ਸੋ ਹਜੇ 10 ਤੋਂ 12 ਦਿਨ ਲੈਂਦੀ ਹੈ ਦੋਸਤੋ, ਤੀਜਾ ਸੂਆ, ਬਰੀਡ ਕੁਆਲਿਟੀ ਚੰਗੀ ਹੈ। ਹਵਾਨੇ ਦੀ ਝੋਲ ਝੂਲ ਤਾਂ ਹੁਣ ਬਹੁਤ ਸੋਹਣੀ ਦਿੰਦੀ ਹੈ, ਬਾਕੀ ਭਰਨ ਤੇ ਪਤਾ ਲੱਗੂ ਵੀ ਇਹ ਕਿੱਦਾਂ ਦਾ ਭਰਦੀ ਹੈ। ਲਿਆ ਬਾਈ ਵਾਪਸ। ਸੋ ਇਹ ਦੋਸਤੋ ਅੱਜ ਦੀ ਵੀਡੀਓ ਦੇ ਪਸ਼ੂ ਸਾਰੇ ਤੁਹਾਨੂੰ ਦਿਖਾਤੇ ਵਿਕਰੀ ਵਾਲੇ ਸੀ। ਠਿੰਡਾ ਜਰਸੀ ਫਾਰਮ, ਈਸੇਵਾਲ ਪਿੰਡ ਹੈ, ਸ਼ਾਹਕੋਟ ਤਹਿਸੀਲ ਤੇ ਜ਼ਿਲ੍ਹਾ ਜਲੰਧਰ ਇਹਨਾਂ ਨੂੰ ਪੈਂਦਾ ਹੈ। ਹਮੇਸ਼ਾ ਇੰਨੇ ਨਗ ਹੁੰਦੇ ਆ, ਜਦੋਂ ਮਰਜ਼ੀ ਆ ਜਾਓ। ਰੇਟ ਫੋਨ ਤੇ ਕਨਫਰਮ ਕਰ ਲਓ, ਕਿਉਂਕਿ ਬਹੁਤ ਸਾਰੇ ਵਪਾਰੀ ਭਰਾ ਜਿਹੜੇ ਇੱਥੋਂ ਪਸ਼ੂ ਲੈ ਕੇ ਜਾਂਦੇ ਆ, ਉਹਨਾਂ ਨੇ 100 ਪਰਦਾ ਰੱਖਣਾ ਹੁੰਦਾ, ਇਹਦੇ ਕਰਕੇ ਰੇਟ ਫੋਨ ਤੇ ਰੱਖੇ ਜਾਂਦੇ ਆ। ਮਿਹਰਬਾਨੀ।